ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਤੁਹਾਨੂੰ ਨਾ ਅਸੀਂ ਇੱਕ ਨਵੇਂ ਤਰੀਕੇ ਦਾ cycle ਵਿਖਾਉਣ ਲੱਗੇ ਹਾਂ, ਜਿਹਦੇ ਵਿੱਚ ਬੈਟਰੀ ਦੇ ਨਾਲ ਇੱਕ ਹਾਰਨ ਤੇ ਉਸੇ ਤੋਂ ਹੀ ਲਾਈਟਾਂ ਜਗਦੀਆਂ ਨੇ। ਆਜੋ ਤੁਹਾਨੂੰ ਅਸੀਂ ਵਿਖਾਉਣੇ ਆ। ਆਹ ਦੇਖੋ ਜੀ, ਇਹ cycle ਦੇ ਉੱਤੇ ਨਾ ਮੁੰਡੇ ਨੇ ਨਾ ਬੈਟਰੀ ਫਿਕਸ ਕੀਤੀ ਆ। ਬੈਟਰੀ ਤੋਂ ਤਾਰ ਲੈ ਕੇ ਤੇ ਆਹ ਹਾਰਨ ਲਾਤਾ ਤੇ ਆਹ ਇੱਥੇ ਕਰਕੇ ਇਹਨੇ ਇੱਕ ਨਿੱਕੀ ਜਿਹੀ ਬੈਟਰੀ ਲੈ ਕੇ ਤੇ ਇਸੇ ਤੋਂ ਹੀ ਲਾਈਟ ਲਾਤੀ। ਤੁਹਾਨੂੰ ਅਸੀਂ ਅੰਦਰ ਲਿਜਾ ਕੇ ਵਿਖਾਵਾਂਗੇ ਹਨੇਰੇ ਦੇ ਵਿੱਚ ਲਾਈਟਾਂ ਜਗਦੀਆਂ ਵੀ। ਤੇ ਇੱਕ ਆਹ ਲਾਈਟ ਲੱਗੀ ਵੀ ਆ। ਬਈ ਪੂਰੀ ਕੋਈ ਕਸਰ ਨਹੀਂ ਛੱਡੀ ਇਸ ਕੰਮ ਦੇ ਵਿੱਚ ਵੀ। ਤੁਸੀਂ ਦੇਖ ਲਓ ਵੀ ਆਹ ਵੀ ਲਾਈਟ ਲੱਗੀ ਵੀ ਆ, ਬੈਟਰੀ ਲਾਈ ਵੀ ਗਈ, ਵੀ ਕੋਈ ਕਸਰ ਨਹੀਂ ਹੈਗੀ ਗੀ। ਤੇ ਅਸੀਂ ਉਹ ਤੁਹਾਨੂੰ ਮੁੰਡੇ ਨਾਲ ਵੀ ਮਿਲਾਵਾਂਗੇ ਵੀ ਜਿਹੜਾ ਇਸ ਕੰਮ ਦੇ ਵਿੱਚ ਹੈਗਾ ਗਾ, ਜਿਹਨੇ ਇਹ cycle ਤਿਆਰ ਕੀਤਾ। ਹਾਂ ਬਈ ਕਰਨ, ਆ ਜਾ। ਆਹ ਜਿਹੜਾ cycle ਆ, ਇਹਦਾ ਪਹਿਲਾਂ ਤਾਂ ਸਾਨੂੰ ਨਾ ਹਾਰਨ ਵਜਾ ਕੇ ਵਿਖਾ ਵੀ ਕਿਵੇਂ ਵੱਜਦਾ ਆ। ਦੇਖੀ ਜਾਏ, ਲੈ ਬਈ ਪੂਰਾ ਯਾਨੀ ਕਿ ਮੋਟਰਸਾਈਕਲ ਵਾਲੀ ਫੀਲਿੰਗ ਆ। ਵੱਡਾ ਹਾਰਨ ਲਾਇਆ ਵਿਆ ਹਨਾ, ਵੀ ਕੋਈ ਉਹੋ ਜੀ ਹੈ ਨੀਗਾ ਵੀ ਓਰੀਜਨਲ। ਆ ਦੇਖੋ, ਪੂਰਾ ਵਧੀਆ ਕੰਮ ਕੀਤਾ ਹੋਇਆ। ਤੇ ਕਿੰਨਾ ਖਰਚਾ ਆਇਆ ਇਹਦੇ ਤੇ?
ਅੱਠ ਨੌ ਸੌ ਆ ਗਿਆ।
ਤੇ ਆ ਬੈਟਰੀ ਕਿੰਨੇ ਦੀ ਪਈ ਆ?
ਤਿੰਨ ਸੌ ਦੀ।
ਤਿੰਨ ਸੌ ਦੀ?
ਹੂੰ।
ਤੇ ਆ ਹਾਰਨ?
ਆਹ ਡੇਢ ਸੌ ਦਾ ਪਿਆ, ਸੌ ਫੜਾ ਦੇ।
ਡੇਢ ਸੌ ਦਾ ਪਿਆ, ਠੀਕ ਆ। ਤੇ ਆ ਨਿੱਕੀਆਂ ਨਿੱਕੀਆਂ ਬੈਟਰੀਆਂ?
ਇਹ ਤਾਂ ਮੇਰੇ ਕੋਲੇ ਪਹਿਲਾਂ ਦੀਆਂ ਪਈਆਂ ਸੀਗੀਆਂ, ਬਾਕੀ ਲਾਈਟਾਂ ਲਾਇਆ ਮੈਂ, ਝੰਡਾ ਲਵਾਇਆ।
ਅੱਛਾ, ਆਹ ਝੰਡਾ ਝੁੰਡਾ ਵੀ ਪੂਰਾ ਜਿਵੇਂ ਕਿ ਨਾ, ਆਹ ਦੇਖੋ ਪੂਰਾ ਤਿਰੰਗਾ ਹਨਾ, ਵੀ ਸ਼ੌਂਕੀਆ ਰੱਖਿਆ ਵਾ ਪੂਰਾ ਮੁੰਡੇ ਨੇ, ਵੀ ਮਾੜੀ ਧੜੀ ਗੱਲ ਨਹੀਂ। ਤੇ ਆਜੋ ਤੁਹਾਨੂੰ ਅੰਦਰ ਚੱਲਦੇ ਆ ਤੇ ਤੁਹਾਨੂੰ ਇਹਦੀਆਂ ਲਾਈਟਾਂ ਜਗਦੀਆਂ ਵੀ ਵਿਖਾਵਾਂਗੇ। ਹੁਣ ਅਸੀਂ ਵੀ ਇਹਦੀਆਂ ਲਾਈਟਾਂ ਜਗਦੀਆਂ ਵਿਖਾਉਣੇ ਆ। ਆਹ ਦੇਖੋ, ਇੱਥੋਂ ਤਾਰ ਜੋੜਨੀ ਆ ਤੇ ਇਹ ਜੋੜਤੀ। ਛਿੱਲ ਕੇ ਲਾ ਮਾੜੀ ਜੀ ਤਾਰ। ਲੈ ਬਈ ਪੂਰੀ ਆ ਦੇਖੋ, ਪੂਰੀ ਜਾਣੀ ਕਿ ਨਾ ਫੀਲਿੰਗ ਆਉਂਦੀ ਆ। ਦੂਜੀਆਂ ਵੀ ਲਾਈਟਾਂ ਚਲਾ ਕੇ ਵਿਖਾ। ਲੈ ਬਈ ਪੂਰੀ ਗੱਲਬਾਤ।
ਬਈ ਪੂਰਾ ਰੰਗ ਬੰਨਿਆ ਹੋਇਆ ਬਈ, ਪੂਰਾ ਫੁੱਲ ਜਾਣੀ ਕਿ cycle ਤਿਆਰ ਕੀਤਾ ਹੋਇਆ ਨਜ਼ਾਰੇ ਵਾਲਾ। ਬਈ ਖੜਾ ਵੀ ਐਂ ਲੱਗਦਾ ਵੀ cycle ਖੜਾ ਵਾ ਹੈ ਕਿ ਨਹੀਂ ਗੱਲਬਾਤ। ਲੈ ਬਈ ਸ਼ੇਅਰ ਤੇ ਸਪੋਰਟ ਜ਼ਰੂਰ ਕਰੋ ਇਸ ਬੰਦੇ ਦੀ। ਬਈ ਇੰਨੀ ਮਿਹਨਤ ਕੀਤੀ ਹੈ ਬੰਦੇ ਨੇ, ਤੁਸੀਂ ਦੇਖੋ। ਧੰਨਵਾਦ ਸਾਰਿਆਂ ਦਾ।